ਕਿਸਾਨ ਆ, ਮੈਂ ਫਸਲ ਵੇਚਦਾ, ਠੀਕ ਹੈ ਜੀ। ਦੁਕਾਨ ਵਾਲਾ ਸੌਦਾ ਵੇਚਦਾ ਹੈ, ਠੀਕ ਹੈ, ਕੋਈ ਰੱਸੇ ਵੱਟ ਕੇ ਵੇਚਦਾ, ਫੈਕਟਰੀ ਵਾਲਾ ਕੱਪੜਾ ਬਣਾ ਕੇ ਆਪਦਾ ਕੱਪੜਾ ਵੇਚਦਾ। ਤਾਂ ਤੁਸੀਂ, ਜਿਨ੍ਹਾਂ ਦੀ ਗਿਣਤੀ ਸਭ ਤੋਂ ਵੱਧ ਹੈ, ਤੁਸੀਂ ਕੀ ਵੇਚਦੇ ਹੋ? ਆਪਦੀ ਮਿਹਨਤ ਵੇਚਦੇ ਹੋ। ਦਿਨ ਭਰ ਕਿਤੇ ਕੰਮ ਕਰਦੇ ਹੋ। ਕੋਈ ਬੰਦਾ ਕਬਾੜ ਇਕੱਠਾ ਕਰ ਰਿਹਾ ਹੈ, ਕੋਈ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਕਰ ਰਿਹਾ ਹੈ, ਕੋਈ ਸੜਕ ਤੇ ਕੰਮ ਕਰ ਰਿਹਾ ਹੈ, ਕੋਈ ਖੇਤ 'ਚ ਕੰਮ ਕਰ ਰਿਹਾ ਹੈ, ਕੋਈ ਮੰਡੀ 'ਚ ਕੰਮ ਕਰ ਰਿਹਾ ਹੈ, ਕੋਈ ਰਕਸ਼ਾ ਚਲਾ ਰਿਹਾ ਹੈ। ਤਾਂ ਤੁਸੀਂ ਕੀ ਵੇਚਦੇ ਹੋ? ਮਿਹਨਤ ਵੇਚਦੇ ਹੋ। ਹੁਣ ਮਿਹਨਤ ਦਾ ਤੁਹਾਨੂੰ ਮੁੱਲ ਨਾ ਮਿਲੇ ਤਾਂ ਇਹ ਸਭ ਤੋਂ ਵੱਡਾ ਧੱਕਾ ਤੇ ਸਭ ਤੋਂ ਵੱਧ ਨਾਇਨਸਾਫੀ। ਹੁਣ 900 ਰੁਪਏ ਦੀ ਮਤਲਬ ਤੁਹਾਨੂੰ ਕਣਕ ਦੇ ਕੇ ਤੇ ਤੁਹਾਡੇ ਨਾਲ ਕੱਲੀ ਤੁਹਾਡੀ ਦਿਹਾੜੀ ਚੋਂ ਮਾਰੀ ਜਾ ਰਹੀ ਠੱਗੀ ਜਿਹੜੀ ਹੈਗੀ ਆ, ਉਹ ਮਤਲਬ ਆਪਾਂ ਨੂੰ 350 ਲਾ ਲਓ ਵੀ ਦਿੰਦੇ ਆ ਦਿਹਾੜੀ ਤੇ 350 ਰੱਖ ਰਹੇ ਆ। 3500 ਰੁਪਏ ਦੀ ਦਿਹਾੜੀ, ਦੋ ਜਣਿਆਂ ਦੀ ਵੀ ਦਿਹਾੜੀ ਲਾਈਏ, 7000 ਦੀ ਠੱਗੀ ਵੱਜ ਗਈ। ਦੂਜੇ ਪਾਸੇ ਪੈਨਸ਼ਨ, ਚਲੋ ਸਰਕਾਰ ਆਪਾਂ ਨੂੰ 7-8 ਹਜ਼ਾਰ ਨਾ ਦੇਵੇ, ਇਹ 7-8 ਹਜ਼ਾਰ ਮੈਂ ਹਵਾ 'ਚ ਨਹੀਂ ਕਹਿ ਰਿਹਾ ਵੀ ਇੰਨੀ ਚਾਹੀਦੀ ਹੈ। ਜੇ ਡੀਸੀ ਆਪਦੀ ਤਨਖਾਹ ਦਾ ਅੱਧ ਪੈਨਸ਼ਨ ਲੈ ਰਿਹਾ, ਤਾਂ ਮਜ਼ਦੂਰ ਨੂੰ ਉਹਦੀ ਘੱਟੋ ਘੱਟ ਦਿਹਾੜੀ, ਉਦੋਂ ਤਾਂ ਥੱਲੇ ਹੈ ਹੀ ਕੁਛ ਨਹੀਂ। ਦਿਹਾੜੀ ਚਾਹੀਦੀ ਹੈ 700, ਤੇ ਜਦੋਂ ਉਹ ਬੁੱਢਾ ਹੋ ਜਾਂਦਾ ਹੈ ਤਾਂ ਉਹਨੂੰ 700 ਦਾ ਅੱਧ ਪੈਨਸ਼ਨ ਮਿਲਣਾ ਚਾਹੀਦਾ। ਕਹਿਣ ਦਾ ਭਾਵ 21,000 ਦਾ ਅੱਧ ਜਿਹੜਾ ਉਹ 10,000, 10,500 ਬਣਦਾ। ਇਹ ਤੁਹਾਡਾ ਹੱਕ ਹੈ ਪੈਨਸ਼ਨ। ਸੋ ਅਸੀਂ ਹੁਣ ਇੱਕ ਪੂਰੇ ਪੰਜਾਬ ਦੇ ਵਿੱਚ ਲੜਾਈ ਸ਼ੁਰੂ ਕਰ ਰਹੇ ਹਾਂ 15 ਮੰਗਾਂ ਦੇ ਉੱਤੇ, ਠੀਕ ਹੈ, ਜਿਹਦੇ ਵਿੱਚ ਸਭ ਤੋਂ ਪਹਿਲੀ ਮੰਗ ਇਹ ਹੈ ਕਿ ਪਿੰਡ-ਪਿੰਡ ਵੇਚਿਆ ਜਾ ਰਿਹਾ ਨਸ਼ਾ ਬਿਲਕੁਲ ਬੰਦ ਕੀਤਾ ਜਾਵੇ ਤੇ ਨਸ਼ੇੜੀਆਂ ਦਾ ਇਲਾਜ ਕੀਤਾ ਜਾਵੇ ਚੰਗੇ ਹਸਪਤਾਲਾਂ 'ਚ ਰੱਖ ਕੇ, ਠੀਕ ਹੈ। ਔਰ ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਲੋਕਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਨਸ਼ਾ ਵੇਚ ਕੇ ਬਣਾਈਆਂ ਜਾਇਦਾਦਾਂ ਜ਼ਬਤ ਕਰਕੇ ਪੈਸਾ ਸਰਕਾਰੀ ਖਜ਼ਾਨੇ 'ਚ ਪਾਇਆ ਜਾਵੇ ਤੇ ਉਹ ਮੁੜ ਲੋਕਾਂ ਤੇ ਖਰਚਿਆ ਜਾਵੇ, ਠੀਕ ਹੈ, ਜਿਹਦੇ 'ਚ ਪਹਿਲੀ ਮੰਗ ਇਹ ਹੈ। ਇਸੇ ਤਰ੍ਹਾਂ ਮਨਰੇਗਾ ਮਜ਼ਦੂਰਾਂ ਦੀ ਦਿਹਾੜੀ 700 ਰੁਪਈਆ ਕੀਤੀ ਜਾਵੇ, ਉਹਨਾਂ ਨੂੰ 100 ਦਿਨ ਦਾ ਕਾਨੂੰਨ ਅਨੁਸਾਰ ਬਣਦਾ ਕੰਮ ਦਿੱਤਾ ਜਾਵੇ। 2012 ਦੇ ਐਕਟ ਅਨੁਸਾਰ 1 ਕਿੱਲੇ ਵਾਲਾ, ਅੱਧੇ ਕਿੱਲੇ ਵਾਲਾ, 1.5 ਕਿੱਲੇ ਵਾਲਾ, 2 ਕਿੱਲੇ ਵਾਲਾ, 5 ਏਕੜ ਤੱਕ ਦੇ ਕਿਸਾਨ ਨੂੰ ਸਬਜ਼ੀ ਲਾਉਣ ਤੇ ਤੇ ਪਸ਼ੂ ਪਾਲਣ ਦੇ ਉੱਤੇ ਕਾਨੂੰਨ ਅਨੁਸਾਰ ਉਹ ਖੇਤ 'ਚ ਕੰਮ ਕਰੇ, ਉਹਨੂੰ ਤਾਂ ਵੀ ਦਿਹਾੜੀ ਮਿਲ ਸਕਦੀ, ਉਹ ਵੀ ਦਿੱਤੀ ਜਾਵੇ, ਠੀਕ ਹੈ। ਇਸੇ ਤਰ੍ਹਾਂ ਅੰਗਹੀਨ ਬੁਢਾਪਾ ਵਿਧਵਾ ਪੈਨਸ਼ਨ 5000 ਰੁਪਈਆ ਮਹੀਨਾ ਕੀਤੀ ਜਾਵੇ। ਹੁਣ ਬਹੁਤ ਸਾਰੇ ਲੋਕ ਖੁਦਕੁਸ਼ੀ ਕਰਦੇ ਨੇ, ਜਿਹੜੀ ਪੈਨਸ਼ਨ ਹੈ ਨਾ, ਉਹ ਬੰਦੇ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਦੇਵੇਗੀ। ਕਿਉਂ ਰੋਕ ਦੇਗੀ? ਖੁਦਕੁਸ਼ੀ ਬੰਦਾ ਕਦੋਂ ਕਰਦਾ? ਬਹੁਤ ਸਾਰਾ ਕਰਜ਼ਾ ਉਹਦੇ ਕੋਲ, ਉਹਦੇ ਬੰਦੇ ਦੇ ਘਰੇ ਕੋਈ ਰਿਸ਼ਤੇਦਾਰ ਆ ਗਏ, ਘਰੇ ਖੰਡ ਚਾਹ ਪੱਤੀ ਵੀ ਹੈ, ਤਾਂ ਅੱਕਿਆ ਹੋਇਆ ਬੰਦਾ ਬਹੁਤ ਵਾਰੀ ਮਰ ਜਾਂਦਾ। ਪਰ ਜੇ ਹਰ ਮਹੀਨੇ ਬਜ਼ੁਰਗ ਨੂੰ 5000 ਰੁਪਈਆ ਮਿਲਣ ਦਾ ਇੱਕ ਆਸਰਾ ਹੋਏਗਾ, ਤਾਂ ਉਹ ਆਪਦੇ ਆਏ ਰਿਸ਼ਤੇਦਾਰ ਦੇ ਪੁੱਤ ਧੀ ਨੂੰ ਕੋਈ 100 ਰੁਪਈਆ ਵੀ ਦੇ ਸਕਦਾ ਹੈ, ਠੀਕ ਹੈ, ਉਹਨੂੰ ਚਾਹ ਪਾਣੀ ਵੀ ਪਿਆ ਸਕਦਾ ਹੈ।
ਸਹੀ ਗੱਲ ਹੈ।
ਇਸੇ ਤਰ੍ਹਾਂ ਮਤਲਬ ਉਹ ਜਿਹੜਾ ਬੰਦਾ ਹੈ, ਉਹ ਦਵਾਈ ਲੈਂਦਾ ਹੈ ਕਿਸੇ ਡਾਕਟਰ ਤੋਂ, ਤਾਂ ਉਹਨੂੰ ਉਧਾਰ ਵੀ ਦੇ ਸਕਦਾ ਵੀ ਇਹਦੀ ਮਹੀਨੇ ਨੂੰ ਪੈਨਸ਼ਨ ਆ ਜਾਣੀ ਹੈ। ਤਾਂ ਉਹਦੀ ਜਿਹੜੀ ਜੀਵਨ ਚਰਿਆ ਹੈ, ਪੈਨਸ਼ਨ ਦਾ ਮਤਲਬ ਇਹ ਹੈ ਬਜ਼ੁਰਗਾਂ ਨੂੰ ਸਨਮਾਨ ਦੇਣਾ। ਕਿਉਂ ਦੇਣਾ? ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਖੰਡ, ਚਾਹ, ਸਾਬਣ, ਤੇਲ, ਸ਼ੈਂਪੂ ਦੇ ਉੱਤੇ ਟੈਕਸ ਦਿੱਤਾ, ਟੈਕਸ ਦਿੱਤਾ ਪਹਿਲਾਂ, ਔਰ ਸਾਰਾ ਕੁਝ ਬਣਾਇਆ ਹੈ, ਬਿਲਡਿੰਗਾਂ ਬਣਾਈਆਂ ਨੇ, ਫਸਲਾਂ ਪੈਦਾ ਕੀਤੀਆਂ ਨੇ, ਸੜਕਾਂ ਬਣਾਈਆਂ ਨੇ, ਟਰੱਕ ਚਲਾਇਆ ਹੈ। ਉਹਨੇ 60 ਸਾਲ ਤੱਕ ਕੰਮ ਕੀਤਾ, ਉਸ ਕੰਮ ਦੀ ਉਹਨੂੰ ਪੈਨਸ਼ਨ ਦੇਣਾ ਸਰਕਾਰ। ਅਲੱਗ-ਅਲੱਗ ਕਰੰਸੀਆਂ ਨੇ ਮੁਲਕਾਂ ਦੀਆਂ, ਉਹ ਮਿਲਦੇ। ਉਹ ਜੇ 10 ਘੰਟੇ ਕੰਮ ਕਰਦਾ ਹੈ, ਜੇ 8 ਘੰਟੇ ਕੰਮ ਕਰਦਾ ਹੈ, ਤਾਂ ਉਹਨੂੰ 120 ਡਾਲਰ ਮਿਲ ਜਾਂਦੇ ਆ। ਜੇ 10 ਕਰਦਾ, ਉਹਨੂੰ 150 ਡਾਲਰ ਮਿਲ ਜਾਂਦਾ। ਠੀਕ ਹੈ ਜੀ। ਹੁਣ ਤੁਸੀਂ 120 ਡਾਲਰ ਹੀ ਲਾਓ 8 ਘੰਟੇ, ਕਿਉਂਕਿ ਬੰਦੇ ਨੇ ਆਰਾਮ ਵੀ ਕਰਨਾ ਹੈ, ਖਾਣਾ ਪੀਣਾ ਵੀ ਹੈ, ਆਪਦੇ ਪਰਿਵਾਰ 'ਚ ਵੀ ਜਾਣਾ ਹੈ। ਹੁਣ 120 ਰੁਪਈਏ ਉਹਨਾਂ ਦੇ, 120 ਡਾਲਰ, ਉਹਦੇ ਨਾਲ ਉੱਥੇ 1 ਰੁਪਈਏ ਤੋਂ ਲੈ ਕੇ 1.5 ਰੁਪਈਏ ਤੱਕ ਇੱਕ ਬ੍ਰੈਡ ਹੈ, ਜਿਹੜੀ ਆਪਾਂ ਵੱਡਾ ਬ੍ਰੈਡ ਹੁੰਦੀ ਹੈ, ਜਿਹਦੇ 'ਚ ਕਾਫੀ ਪੀਸ ਹੁੰਦੇ ਆ, ਹਨਾ, ਉਹ 100 ਖਰੀਦ ਸਕਦਾ ਹੈ। ਉੱਥੇ 1.5 ਰੁਪਈਏ ਲੀਟਰ ਤੇਲ ਹੈ, 1.5 ਰੁਪਈਏ ਡਾਲਰ, ਉਹ 100 ਲੀਟਰ ਤੇਲ ਖਰੀਦ ਸਕਦਾ ਹੈ। ਤੇ 1.5 ਰੁਪਈਏ ਦੇ ਜਾਂ 1.25 ਰੁਪਈਏ ਦੇ ਹਿਸਾਬ ਨਾਲ ਹੀ ਦੁੱਧ ਹੈ, ਉੱਥੇ ਉਹ 100 ਲੀਟਰ ਦੁੱਧ ਖਰੀਦ ਸਕਦਾ। ਹੁਣ ਤੁਸੀਂ ਮੈਨੂੰ ਦੱਸੋ, ਤੁਸੀਂ 300 ਰੁਪਈਏ 'ਚ ਕਿੰਨਾ ਤੇਲ ਖਰੀਦ ਸਕਦੇ ਆ? 3 ਲੀਟਰ। ਕਿੰਨੀਆਂ ਬ੍ਰੈਡਾਂ ਖਰੀਦ ਸਕਦੇ ਹੋ? ਪੰਜ ਬ੍ਰੈਡਾਂ। ਠੀਕ ਹੈ ਜੀ। ਔਰ ਕਿੰਨਾ ਦੁੱਧ ਖਰੀਦ ਸਕਦੇ ਹੋ? ਜੇ ਚੰਗਾ ਲੈਣਾ ਤਾਂ 75 ਰੁਪਈਏ, 70 ਰੁਪਈਏ ਮਿਲਦਾ।